ਹਾਂਜੀ, ਅੱਜ ਆਪਾਂ 25 ਬ੍ਰੈਸਟ ਸੂਟ ਦੀ ਕਟਿੰਗ ਕਰਾਂਗੇ। ਇਹ ਆਪਣੇ ਕੋਲ ਹੈਵੀ ਮਾਪ ਹੈ ਜੀ, ਔਰ ਕੁੜਤੀ ਦਾ ਫਰੰਟ ਔਰ ਬੈਕ ਪਾਰਟ ਆਪਾਂ ਅਲੱਗ ਕਰ ਲੈਂਦੇ ਆ, ਜਿੰਨੀ ਵੀ ਆਪਣੀ ਲੈਂਥ ਹੈ। ਅਲੱਗ ਕਰਨ ਤੋਂ ਬਾਅਦ ਇਹ ਆਪਣੇ ਕੋਲੇ ਲਾਈਨਿੰਗ ਹੈ। ਲਾਈਨਿੰਗ ਨੂੰ ਵੀ ਆਪਾਂ ਜਿੰਨੀ ਆਪਣੀ ਕੁੜਤੀ ਦੀ ਲੈਂਥ ਹੈ ਉਹਦੇ ਵਿੱਚ ਅੱਧਾ ਇੰਚ ਘਟਾ ਕੇ ਲਾਈਨਿੰਗ ਦੇ ਪੱਲੇ ਵੀ ਅਲੱਗ ਕਰ ਲਾਂਗੇ। ਅਲੱਗ ਕਰਨ ਤੋਂ ਬਾਅਦ ਇਹਦੇ ਤੇ ਆਪਾਂ ਪ੍ਰੈਸ ਲਗਾ ਕੇ ਇਹਨੂੰ ਸਿੱਧਾ ਕਰ ਲੈਂਦੇ ਆ। ਤੇ ਇਹ ਆਪਾਂ ਕਾਊਂਟਰ ਤੇ ਕੱਪੜਾ ਵਿਛਾ ਲਿਆ ਜੀ। ਜਿੰਨੀ ਵੀ ਆਪਣੀ ਕੁੜਤੀ ਦੀ ਹਿੱਪ ਹੁੰਦੀ ਹੈ ਉਹਦੇ ਵਿੱਚ ਲਾਈਨਿੰਗ ਨੂੰ 5 ਇੰਚ ਐਕਸਟਰਾ ਲੈ ਕੇ ਅੱਧਾ ਇੰਚ ਲਾਈਨਿੰਗ ਨੂੰ ਫੋਲਡ ਕਰਨਾ ਹੈ। ਇਸ ਤਰੀਕੇ ਨਾਲ ਪੂਰੀ ਹੀ ਲਾਈਨਿੰਗ ਦੇ ਉੱਪਰ ਪ੍ਰੈਸ ਨੂੰ ਤੁਸੀਂ ਚੱਕ ਚੱਕ ਕੇ ਰੱਖਣਾ, ਠੀਕ ਹੈ। ਇਹਦੇ ਨਾਲ ਜਿਹੜੀ ਕਰੀਜ਼ ਹੈ ਉਹ ਬਹੁਤ ਵਧੀਆ ਤਰੀਕੇ ਨਾਲ ਬਣਦੀ ਹੈ। ਹਾਫ ਇੰਚ ਲਾਈਨਿੰਗ ਨੂੰ ਫੋਲਡ ਕਰਨਾ ਹੈ। ਫੋਲਡ ਕਰਨ ਤੋਂ ਬਾਅਦ ਉੱਪਰ ਵਾਲੀ ਸਾਈਡ ਤੋਂ ਜੋ ਆਪਣਾ ਵੱਧ ਘੱਟ ਕੱਪੜਾ ਹੈ ਇਹਨੂੰ ਆਪਾਂ ਕੱਟ ਕਰ ਲਾਂਗੇ। ਕੱਟ ਕਰਨ ਤੋਂ ਬਾਅਦ ਹੁਣ ਆਪਾਂ ਮਾਰਕਿੰਗ ਸਟਾਰਟ ਕਰਾਂਗੇ। ਸੋ ਜਿਹੜਾ ਆਪਾਂ ਤੀਰਾ ਲੈਣਾ ਹੈ ਜੀ 25 ਬ੍ਰੈਸਟ ਲਈ, ਉਹ ਰੱਖਾਂਗੇ 7 ਇੰਚ, ਠੀਕ ਹੈ। ਮੋਢਾ ਰੱਖਾਂਗੇ 7.5, ਤਖਤੀ ਰੱਖਾਂਗੇ 6.5, ਇੰਚ ਟੇਪ ਨੂੰ ਤਿਰਛਾ ਕਰ ਲਾਂਗੇ। ਇੱਥੇ ਆਪਣਾ ਬੈਕ ਨੈਕ ਹੈ ਜੀ। ਬੈਕ ਨੈਕ ਜੋ ਆਪਾਂ ਰੈਡੀ ਕਰਨਾ ਹੈ ਉਹ ਕਰਨਾ ਹੈ 6.5 ਇੰਚ ਔਰ 7 ਇੰਚ ਤੇ ਆਪਾਂ ਨੈਕ ਨੂੰ ਕੱਟ ਕਰਨਾ ਹੈ। ਚੌੜਾਈ ਰੱਖੀ ਹੈ ਜੀ 2.5 ਇੰਚ। ਉੱਪਰੋਂ ਲੈ ਕੇ ਥੱਲੇ ਤੱਕ ਜੋ ਆਪਾਂ ਪਲੇਟ ਰੱਖਣੀ ਆ ਉਹ ਰੱਖਾਂਗੇ ਆਪਾਂ 13 ਤੋਂ 13.5 ਦੇ ਵਿੱਚ। ਤੁਸੀਂ 13 ਵੀ ਰੱਖ ਸਕਦੇ ਹੋ, 13.5 ਵੀ। ਆਪਾਂ ਲੈ ਰਹੇ ਹਾਂ ਜੀ 13 ਇੰਚ। ਗੈਪਿੰਗ ਰੱਖਾਂਗੇ 4 ਇੰਚ ਦੀ। Standard size 7 inch. Plate ਦਾ ਹੁਣ ਆਪਾਂ ਹਾਫ ਕਰ ਲਾਂਗੇ।
ਹੁਣ ਆਪਾਂ ਸਾਈਡ ਸਿਲਾਈ ਰੱਖਾਂਗੇ। ਸਾਈਡ ਸਿਲਾਈ ਇਹਨਾਂ ਦੀ ਰੈਡੀ ਹੈ ਜੀ 15 ਇੰਚ, 15.5, 16.5 ਤੇ ਨਿਸ਼ਾਨ ਲਗਾਵਾਂਗੇ। 25 ਬ੍ਰੈਸਟ ਹੈ ਜੀ, ਫੁੱਲ ਪਲੇਟ ਹੈ, ਇਸ ਲਈ ਪੁਆਇੰਟ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਲਵਾਂਗੇ ਕਿਉਂਕਿ ਪਲੇਟ ਵੀ ਪਾਉਣੀ ਆਪਾਂ ਮੋਢੇ ਤੇ। 22 ਇੰਚ ਇਹਨਾਂ ਦੀ ਕਮਰ ਹੈ ਤੇ 11 ਤੇ ਨਿਸ਼ਾਨ ਲਗਾ ਲਾਂਗੇ, ਅੱਧਾ ਇੰਚ ਐਕਸਟਰਾ ਪਲੇਟ ਦਾ। 27 ਇੰਚ ਇਹਨਾਂ ਦੀ ਹਿੱਪ ਹੈ, 13.5 ਤੇ ਮਾਰਕਿੰਗ ਕਰ ਲਾਂਗੇ। ਹੁਣ ਇਸ ਵਾਲੇ ਨਿਸ਼ਾਨ ਨੂੰ ਕਮਰ ਦੇ ਨਿਸ਼ਾਨ ਨਾਲ ਮਿਲਾਣਾ ਹੈ ਔਰ ਇਸ ਵਾਲੇ ਨਿਸ਼ਾਨ ਨੂੰ ਬਾਕਸ ਦੇ ਨਾਲ। ਇੱਥੋਂ ਹੁਣ ਗੈਪਿੰਗ ਹੈ ਜੀ ਆਪਾਂ 2 ਇੰਚ ਦੀ, ਇੱਧਰਲੀ ਸਾਈਡ ਵੀ 2 ਇੰਚ ਦੀ। ਤੁਸੀਂ ਦੋਨੋਂ ਸਾਈਡ ਜੋ ਗੈਪਿੰਗ ਰੱਖਣੀ ਆ ਉਹ 2-2 ਇੰਚ ਦੀ ਰੱਖਣੀ ਆ, ਔਰ ਜੇ ਤੁਸੀਂ 2.5 2.5 ਦੀ ਰੱਖੋਗੇ ਤਾਂ ਵੀ ਫਿਟਿੰਗ ਹੈ ਜੀ ਬਿਲਕੁਲ ਪਰਫੈਕਟ ਆਊਗੀ। 1 ਇੰਚ ਫਰੰਟ ਦੀ ਔਰ 1 ਇੰਚ ਬੈਕ ਦੀ, ਇੱਦਾਂ ਆਪਾਂ ਗੁਲਾਈ ਪਾ ਲੈਣੀ ਹੈ ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ। ਅੱਧਾ ਇੰਚ ਆਪਾਂ ਮੋਢੇ ਨੂੰ ਡਾਊਨ ਕਰਨਾ ਹੈ। ਇਹਦੇ ਨਾਲ ਕੀ ਹੈ ਜੀ, ਆਪਣੇ ਮੋਢੇ ਨਹੀਂ ਡਿੱਗਦੇ। ਜਿਨ੍ਹਾਂ ਦਾ ਹੁਣ ਨੈਕ ਡਿੱਗਦਾ ਜੀ, ਇਸ ਲਈ ਅੱਧੇ ਇੰਚ ਦੀ ਮੋਢੇ ਦੀ ਕਾਟ ਪਾਉਣੀ ਪੈਂਦੀ ਆ। ਹੁਣ ਕੁੜਤੀ ਦੇ ਇਹ ਫਰੰਟ ਪੱਲਾ ਹੈ। ਫਰੰਟ ਪੱਲੇ ਨੂੰ ਹਮੇਸ਼ਾ ਆਪਾਂ ਥੱਲੇ ਸਾਈਡ ਹੀ ਰੱਖਦੇ ਹੁੰਨੇ ਆ। ਇਹਦੇ ਉੱਪਰ ਬੈਕ ਪੱਲਾ ਵਿਛਾ ਕੇ ਲਾਈਨਿੰਗ ਨੂੰ ਆਪਾਂ ਸੈੱਟ ਕਰ ਲਿਆ। ਇਹਨਾਂ ਨਿਸ਼ਾਨਾਂ ਦੇ ਉੱਤੇ ਹੁਣ ਆਪਾਂ ਕਟਿੰਗ ਕਰਾਂਗੇ। ਇੱਥੇ ਡਾਊਨ ਕਰ ਲੈਣਾ ਹਾਫ ਇੰਚ। ਬੈਕ ਪੱਲੇ ਤੋਂ ਕਟਿੰਗ ਸਟਾਰਟ ਕਰਨੀ ਹੈ। ਹੱਥ ਨੂੰ ਹਮੇਸ਼ਾ ਬੜੇ ਹੀ ਧਿਆਨ ਨਾਲ ਰੱਖਣਾ ਹੈ ਜੀ, ਲਾਈਨਿੰਗ ਨਹੀਂ ਖਿਸਕਣੀ ਚਾਹੀਦੀ ਹੈ। ਮੇਨ ਕੱਪੜਾ ਔਰ ਲਾਈਨਿੰਗ ਹੈ ਜਿਹੜੀ ਆਪਣੀ ਇੱਕਸਾਰ ਹੀ ਕਟਿੰਗ ਕਰ ਰਹੇ ਹਾਂ।
ਲੈਂਥ ਦਾ ਕੱਟ ਲਗਾਉਣਾ, ਫਿਰ ਲਾਈਨਿੰਗ ਦੀ ਫੋਲਡਿੰਗ ਲਈ, ਉਸ ਤੋਂ ਬਾਅਦ ਆਪਣਾ ਕੱਟ ਆਏਗਾ ਜੀ ਹਿੱਪ ਦਾ, ਫਿਰ ਕੱਟ ਹੈ ਜੀ ਕਮਰ ਦਾ। ਇਹ ਕੱਟਸ ਤੁਸੀਂ ਜ਼ਰੂਰ ਲਗਾਉਣੇ ਆ ਕਿਉਂਕਿ ਲਾਈਨਿੰਗ ਨੂੰ ਔਰ ਮੇਨ ਕੱਪੜੇ ਨੂੰ ਅਟੈਚ ਕਰਨ ਵਿੱਚ ਬਹੁਤ ਯੂਜ਼ਫੁਲ ਹੈ ਜੀ। ਸੋ ਇਹ ਸੀ ਆਪਣੀ ਹੈਵੀ ਬ੍ਰੈਸਟ ਸੂਟ ਦੀ ਕਟਿੰਗ। ਵੀਡੀਓ ਵਧੀਆ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਵੇਖਣ ਲਈ।